ਚੋਣਾਂ ਨੂੰ ਲੈ ਕੇ ਬਾਹਰਲੇ ਜ਼ਿਲ੍ਹੇ ਤੋਂ ਬੁਲਾਏ ਇੰਸਪੈਕਟਰ ਅਤੇ ਸਬ ਇੰਸਪੈਕਟਰ ਅੱਜ ਕੀਤੇ ਗਏ ਵਾਪਸ। ਏਡੀਜੀਪੀ ਐਸਪੀਐਸ ਪਰਮਾਰ ਨੂੰ ਮਿਲੇ ਅਤੇ ਬਣ ਰਹੇ ਹਨ ਉਹਨਾਂ ਦੇ ਵਾਪਸੀ ਦੇ ਆਰਡਰ। ਮੰਗਲਵਾਰ ਨੂੰ 1 ਵਜੇ ਦੇ ਲਗਭਗ ਇੰਸਪੈਕਟਰ ਜਸਵੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੋਣਾਂ ਦੇ ਸਬੰਧ ਦੇ ਵਿੱਚ ਬਾਹਰਲੇ ਜ਼ਿਲ੍ਹੇ ਤੋਂ ਸਾਨੂੰ ਬਠਿੰਡਾ ਲਗਾਇਆ ਗਿਆ ਸੀ ਮਾਨਸਾ ਤੋਂ, ਅਤੇ ਹੁਣ ਚੋਣਾਂ ਸਹੀ ਸਲਾਮਤ ਨਿਬੜ ਗਈਆਂ ਹਨ, ਚੋਣ ਜਾਬਤਾ ਖਤਮ ਹੋ ਗਿਆ ਹੈ, ਜਿਸ ਨੂੰ ਲੈ ਕੇ ਅੱਜ ਉਹ ਏਡੀਜੀਪੀ ਐਸਪੀਐਸ ਪਰਮਾਰ ਨੂੰ ਮਿਲੇ ਅਤੇ ਉਹਨਾਂ ਦੇ ਵਾਪਸੀ ਦੇ ਆਰਡਰ ਬਣ ਰਹੇ ਹਨ। ਦੱਸ ਦਈਏ ਕਿ ਬਠਿੰਡਾ ਦੇ ਜਿਹੜੇ ਇੰਸਪੈਕਟਰ ਤੇ ਸਬ ਇੰਸਪੈਕਟਰ ਸਨ, ਉਹ ਮਾਨਸਾ ਲਗਾ ਦਿੱਤੇ ਗਏ ਸਨ ਚੋਣਾਂ ਨੂੰ ਲੈ ਕੇ ਅਤੇ ਮਾਨਸਾ ਦੇ ਬਠਿੰਡਾ ਲਗਾ ਦਿੱਤੇ ਗਏ ਹਨ। ਅੱਜ ਉਹਨਾਂ ਦੀ ਵਾਪਸੀ ਕੀਤੀ ਗਈ। ਅੱਜ ਉਹਨਾਂ ਦੇ ਇੱਥੋਂ ਦੇ ਜੋ ਆਪਣਾ ਰਿਲੀਜ਼ਿੰਗ ਆਰਡਰ ਹੈ, ਉਹ ਏਡੀਜੀਪੀ ਐਸਪੀਐਸ ਪਰਮਾਰ ਵੱਲੋਂ ਬਣਾ ਦਿੱਤੇ ਗਏ ਹਨ ਅਤੇ ਉਹਨਾਂ ਨੂੰ ਹੁਣ ਵਾਪਸ ਮਾਨਸਾ ਜਾਣਾ ਹੋਵੇਗਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਇੰਸਪੈਕਟਰ ਜਸਵੀਰ ਸਿੰਘ ਹਾਂ ਜੀ।
ਕੀ ਕਹਿਣਾ ਚਾਹੁੰਦੇ, ਵਾਪਸੀ ਹੋਈ ਹੈ?
ਇੱਕ ਜਿਹੜਾ ਨੋਰਮਸ ਨੇ ਵੀ ਇਲੈਕਸ਼ਨ ਦੇ ਮੁਤਾਬਕ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਇੰਸਪੈਕਟਰ ਜਾਂ ਸਬ ਇੰਸਪੈਕਟਰ ਨਹੀਂ ਰਹਿ ਸਕਦੇ, ਉਹਦੇ ਮੁਤਾਬਕ ਸਾਡੀ ਵੀ, ਮੇਰੀ ਮਾਨਸਾ ਤੋਂ ਬਦਲੀ ਬਠਿੰਡਾ ਦੀ ਹੋਈ ਸੀ ਔਰ ਹੁਣ ਚੋਣ ਜਾਬਤਾ ਖਤਮ ਹੋ ਚੁੱਕਿਆ ਤੇ ਹੁਣ ਅਸੀਂ ਆਪਣੇ ਮਾਨਸਾ ਜ਼ਿਲ੍ਹਾ ਵਾਪਸ ਜਾਣਾ ਚਾਹੁੰਦੇ ਸੀ। ਉਹਨਾਂ ਕਰਕੇ ਅਸੀਂ ਏਡੀਜੀਪੀ ਸਾਹਿਬ ਦੇ, ਮਾਨਯੋਗ ਏਡੀਜੀਪੀ ਸਾਹਿਬ ਦੇ ਪੇਸ਼ ਹੋਣ ਵਾਸਤੇ ਆਏ ਸੀਗੇ, ਸਾਡੀ ਜਿਹੜੀ ਬਦਲੀ ਉੱਥੋਂ ਦੀ ਕੀਤੀ ਜਾਵੇ।
ਕਿੰਨੇ ਕੁ ਇੰਸਪੈਕਟਰ, ਸਬ ਇੰਸਪੈਕਟਰ, ਕਿੰਨੇ ਕਰਮਚਾਰੀ ਤੁਹਾਡੇ ਨਾਲ ਸਰ?
ਇੰਸਪੈਕਟਰ ਤਾਂ ਅਸੀਂ ਇੱਕ ਹੀ ਜਾਂ ਦੋ ਹੀ ਆ ਜੀ ਇੱਥੇ, ਬਾਕੀ ਸਬ ਇੰਸਪੈਕਟਰ ਕਾਫੀ ਨੇ, ਤਕਰੀਬਨ 20 ਦੇ ਕਰੀਬ ਨੇ ਜਿਹੜੇ ਮਾਨਸਾ ਜਾਣਾ ਚਾਹੁੰਦੇ ਆ ਔਰ ਮਾਨਸਾ ਤੋਂ ਵੀ ਆਉਣ ਵਾਲੇ ਕਾਫੀ, 15-20 ਮਾਨਸਾ ਤੋਂ ਆਉਣ ਵਾਲੇ ਨੇ ਇੱਥੇ। ਤੇ ਔਰ ਇਲੈਕਸ਼ਨ ਸਾਡੀ ਬੜੀ ਵਧੀਆ ਰਹੀ। ਬਠਿੰਡਾ ਜ਼ਿਲ੍ਹਾ ਬਹੁਤ ਸ਼ਾਂਤੀ ਨਾਲ ਗੁਜ਼ਰੀ, ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਬੜੀ ਉਸ ਚੀਜ਼ ਦੀ ਖੁਸ਼ੀ ਹੈ। ਅਸੀਂ ਸਾਰੀ ਟੀਮ ਨੇ ਸਾਡੀ ਜਿੰਨੀ ਸੀਗੀ, ਸਾਰਿਆਂ ਨੇ ਬੜੀ ਤਨਦੇਹੀ ਨਾਲ ਇੱਥੇ ਡਿਊਟੀ ਕੀਤੀ ਤੇ ਔਰ ਬਹੁਤ ਵਧੀਆ ਰਿਹਾ।
ਅੱਜ ਕਿਵੇਂ ਆਰਡਰ ਕਰ ਦਿੱਤੇ ਗਏ ਜੀ? ਵਾਪਸੀ ਦੇ ਆਰਡਰ ਦੇ ਦਿੱਤੇ ਗਏ ਕਿਸੇ ਨੂੰ?
ਵਾਪਸੀ ਦੇ ਆਰਡਰ ਬਣ ਰਹੇ ਆ ਜੀ। ਏਡੀਜੀਪੀ ਸਾਹਿਬ ਨੂੰ ਮਿਲ ਲਏ ਸੀਗੇ, ਉਹਨਾਂ ਨੇ ਕਿਹਾ ਵੀ ਤੁਹਾਡੇ ਸਾਰਿਆਂ ਦੇ ਇਕੱਠੇ ਆਰਡਰ ਤਿਆਰ ਕਰ ਦਾਂਗੇ ਤੇ ਛੇਤੀ ਹੋ ਸਕਦਾ ਜਲਦੀ ਮਿਲ ਜਾਵੇ।